L R G M A the exhibition ਚੱਲ ਰਹੀ ਹੈ, ਜਿਸ ਦਾ ਅੱਜ ਦੂਸਰਾ ਦਿਨ ਹੈ। ਲਗਾਤਾਰ ਤੁਸੀਂ ਵੀਡੀਓਜ਼ ਵੀ ਦੇਖ ਰਹੇ ਹੋ, ਅਸੀਂ ਤੁਹਾਨੂੰ ਅਲੱਗ-ਅਲੱਗ ਸਟਾਲ ਤੇ ਵਿਜ਼ਿਟ ਕਰਾ ਰਹੇ ਹਾਂ, ਫੈਬਰਿਕ ਦੇ ਨਾਲ ਰੂਬਰੂ ਕਰਾ ਰਹੇ ਹਾਂ ਕਿ ਐਗਜ਼ੀਬਿਸ਼ਨ ਦੇ ਵਿੱਚ ਕੀ ਖਾਸ ਹੈਗਾ ਆ। ਤੇ ਹੁਣ ਜਿਹੜੇ ਬ੍ਰਾਂਡ ਤੇ ਅਸੀਂ ਪਹੁੰਚੇ ਆ, H O twenty one, ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਥੋੜਾ ਡਿਫਰੈਂਟ ਲੱਗ ਰਿਹਾ ਆ, ਵੀ H O twenty one ਦਾ ਕੀ ਮਤਲਬ ਹੋਇਆ। ਹੁਣ ਤੁਸੀਂ ਇਹ ਦੇਖੋ ਵੀ ਕ੍ਰੀਏਟੀਵਿਟੀ ਦੇ ਲਈ ਲੁਧਿਆਣਾ ਵੀ ਜਾਣਿਆ ਜਾਂਦਾ।
ਇਹ ਸਭ ਇਸੇ ਲਈ ਅਸੀਂ ਬਾਹਰ ਕਿਉਂ ਆਪਾਂ ਅਬਰੋਡ ਇਸ ਲਈ ਜਾਂਦੇ, ਬਾਹਰ ਕੁਝ ਨਵਾਂ ਲੈਣ ਲਈ। ਬਟ ਅਸੀਂ ਇੱਕ ਗੱਲ ਹੈ ਸਰ, ਅਸੀਂ ਬਾਹਰੋਂ ਕੁਝ ਲੈ ਕੇ ਨਹੀਂ ਆਉਂਦੇ। ਉਹ ਇੱਥੇ ਆ ਕੇ ਜੋ ਕ੍ਰੀਏਟਿਵ ਕਰੀਦਾ, ਇੱਥੇ ਆ ਕੇ ਕਰੀਦਾ ਕਿ ਆਪਣੇ ਇੰਡੀਆ 'ਚ ਹੀ ਸਾਰਾ ਕੁਝ ਕ੍ਰੀਏਟ ਹੋਵੇ। ਇਹ ਨਹੀਂ ਕਿ ਆਪਾਂ ਬਾਹਰੋਂ ਲਿਆ ਕੇ ਅਸੈਸਰੀ ਲੈ ਆਏ ਜਾਂ ਕੁਝ।
ਬਾਕੀਆਂ ਨੂੰ ਵੀ ਆਈਡੀਆ ਦੇਤਾ ਇਹ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਆਈਡੀਆ ਸਰ ਆਪਾਂ ਉਹ ਅਸੀਂ ਬਾਹਰ ਹੁਣ ਬਾਕੀਆਂ ਕੋਲ ਲੈਣੇ, ਬਾਕੀ ਸਾਡੇ ਕੋਲ ਆਪਸ ਮੇਲ ਜੋਲ ਨਾਲ ਹੀ ਹੈ ਜੀ। ਬਾਕੀ
ਕਿ ਕੋਈ ਕਲਰ ਕੰਬੀਨੇਸ਼ਨ ਦੀ ਖਾਸੀਅਤ ਰੱਖਦਾ ਹੈ, ਤੁਸੀਂ ਇਹ ਖਾਸੀਅਤ ਰੱਖ ਰਹੇ ਹੋ।
ਹਾਂ, ਇਹ ਖਾਸੀਅਤ, ਹਾਂਜੀ ਹਾਂਜੀ ਹਾਂਜੀ, ਬਸ ਇਦਾਂ ਹੀ।
ਤੇ ਆਪਾਂ ਇਹ- ਇਹ- ਇਹਦੇ ਨਾਲ ਵੀ ਰਿਲੇਟ ਕਰਦੇ ਵੀ ਏਜ ਦੀ ਕੋਈ ਸ਼ੁਰੂਆਤੀ ਏਜ ਵੀ ਹੈ ਜਿੱਥੋਂ ਆਪਾਂ ਫੈਬਰਿਕ ਆਪਣਾ ਸ਼ੁਰੂ ਕਰਦੇ?
ਜ਼ਿਆਦਾਤਰ ਇਸ ਟਾਈਮ ਨਾ ਜੈਨ ਜ਼ੀ ਵਿੱਚ ਚੱਲ ਰਹੇ ਹਾਂ ਕਿ ਅਠਾਰਾਂ ਟੂ ਪੱਚੀ ਨੂੰ ਜ਼ਿਆਦਾ ਅਸੀਂ ਫੋਲੋ ਕਰਦੇ ਹਾਂ। ਫਿਰ ਵੀ ਚੱਲਦਾ ਪੈਂਤੀ ਚਾਲੀ ਤੱਕ ਵੀ ਹੈ, ਬਟ ਅਠਾਰਾਂ ਟੂ ਪੱਚੀ ਨੂੰ ਜ਼ਿਆਦਾ ਕਰਦੇ ਹਾਂ।
ਯੰਗਸਟਰ ਨੂੰ।
ਯੰਗਸਟਰ ਨੂੰ, ਹਾਂਜੀ ਹਾਂਜੀ।
ਉਹ ਕਿਹੜੀ ਚੀਜ਼ ਹੈ ਜਾਂ ਕਿਹੜੀ ਡਿਮਾਂਡ ਹੈ, ਬਾਰ-ਬਾਰ ਤੁਹਾਡੇ ਕੋਲੋਂ ਆ ਕੇ ਮੰਗ ਮ- ਰੱਖਦੇ ਨੇ ਕਿ ਯਾਰ ਇਹ ਹੋਰ ਬਣਾਓ, ਹੋਰ ਬਣਾਓ?
ਬਸ ਉਹਦੇ ਚ ਅੱਜ ਕੱਲ੍ਹ ਜ਼ਿਆਦਾਤਰ ਆਫ ਸ਼ੋਲਡਰਸ ਦੀ ਜ਼ਿਆਦਾ ਡਿਮਾਂਡ ਹੈ, ਬੈਕ ਪ੍ਰਿੰਟਸ ਦੀ, ਮਤਲਬ ਕਿ ਇਹੀ ਚੱਲਦਾ ਹੈ ਜ਼ਿਆਦਾਤਰ। ਡਾਊਨ ਸ਼ੋਲਡਰ ਦੀ ਡਿਮਾਂਡ ਹੈ, ਕੁਝ ਕ੍ਰੀਏਟੀਵਿਟੀਜ਼ ਉਹਨਾਂ ਨੂੰ ਫਰੰਟ ਤੇ ਚਾਹੀਦੀ ਹੁੰਦੀ ਹੈ, ਕਿਸੇ ਨੂੰ ਬੈਕ ਤੇ ਚਾਹੀਦੀ ਹੈ, ਕੁਝ ਉਹਨਾਂ ਨੂੰ ਹੈਵੀ ਹੈਵੀ ਪ੍ਰਿੰਟਸ ਚਾਹੀਦੇ ਹੁੰਦੇ ਆ।
ਮਿਡਲ ਏਜ ਨੂੰ ਨਹੀਂ ਟਾਰਗੇਟ?
ਮਿਡਲ ਏਜ ਨੂੰ ਵੀ ਕਰ ਲੈਂਦੇ ਜੇ ਕੋਈ।
Collar ਰੱਖਣਾ ਪੈਂਦਾ ਹੋਏਗਾ।
ਹਾਂ, ਕਾਲਰ ਉਹ ਵੀ ਕਰ ਲਈਦਾ ਜੀ। ਕਰਨਾ ਤਾਂ ਦੇਖੋ ਸਾਰਾ ਕੁਝ ਪੈਂਦਾ ਨਾ ਜੀ।
ਠੀਕ ਹੈ, ਤੇ ਉਹ ਅੱਜ ਜੇ ਗੱਲ ਕਰੀਏ
ਆਰਟੀਕਲਸ ਆਪਾਂ ਵੀ ਕ੍ਰੀਏਟ ਕਰਦੇ ਹਾਂ।
ਅੱਛਾ,
ਅੱਛੇ ਅੱਜ ਕੱਲ੍ਹ ਲੋਅਰ ਦੇ ਵਿੱਚ ਨਾ ਲੂਜ਼ਰ ਬਾਟਮ ਚੱਲ ਰਹੀਆਂ।
ਹਾਂਜੀ, ਹਾਂਜੀ।
ਮੈਂ ਤਾਂ ਕਹਿੰਦਾ ਹੁਣ ਤੁਸੀਂ ਜਿਹੜਾ ਲੋਅਰ ਇੱਕ ਬਣਾ ਦਿਓ ਜਿਹਦੇ ਚ ਡਾਲਰ ਹੀ ਹੋਣ ਪੂਰੇ ਸਰੀਰ ਤੇ।
ਹਾਂ, ਉਹ ਕਰਾਂਗੇ, ਕੁਝ ਨਾ ਕੁਝ ਕ੍ਰੀਏਟਿਵ ਕਰਾਂਗੇ।
Track suit ਕੱਢ ਦਿਓ।
ਹਾਂ, ਕਰਾਂਗੇ, ਉਹ ਵੀ ਕਰਾਂਗੇ ਜੀ। ਟਰੈਕ ਸੂਟ ਵੀ ਬਣਾਵਾਂਗੇ ਇਦਾਂ ਦੇ ਜਿੰਦੇ ਪੂਰਾ ਡਾਲਰ ਹੀ ਲੱਗਾ ਹੋਵੇ, ਉਹ ਜਾਂ ਟਰੰਪ ਸਾਹਿਬ ਦੇ ਉੱਪਰ ਫੋਟੋ ਲਾ ਦਾਂਗੇ।
ਫੋਟੋ ਹੀ ਲਾ ਦੇ।
ਠੀਕ ਨਹੀਂ?
ਤੇ ਜੇ ਗੱਲ ਕੀਤੀ ਜਾਵੇ ਸੈਕਿੰਡ ਡੇ L R G M A ਦਾ ਵੀ, ਤੇ ਕਿਸ ਤਰੀਕੇ ਦਾ ਰਿਸਪੌਂਸ ਹੈਗਾ?
ਸਰ, ਤੁਸੀਂ ਉਧਰ ਕੈਮਰਾ ਘੁਮਾਓ ਤੇ ਦੇਖੋ ਸਰ ਪਲੀਜ਼, ਤੁਸੀਂ ਦੇਖ ਸਕਦੇ ਆ ਆਪ ਕਿੱਦਾਂ ਹੈ। ਇਹ ਅਸੀਂ ਸਪੈਸ਼ਲੀ ਥੈਂਕਫੁਲ ਆ, ਅਸੀਂ ਸੰਦੀਪ ਬਹਿਲ ਦੀ ਦਾ ਵੀ ਅਸੀਂ thank you ਕਰਦੇ ਹਾਂ, L R G M A ਦੀ ਪੂਰੀ ਟੀਮ ਦਾ thank you ਕਰਦੇ ਜਿਨ੍ਹਾਂ ਨੇ ਇੰਨਾ ਵੱਡਾ ਪਲੇਟਫਾਰਮ ਸਾਨੂੰ ਦਿੱਤਾ, ਸਾਰਿਆਂ ਨੂੰ ਦਿੱਤਾ, ਮਤਲਬ ਕਿ ਪਲੇਟਫਾਰਮ ਮਿਲਿਆ, ਇੱਕ ਇਨੀਸ਼ੀਏਟ ਲਿੱਤਾ ਕਿ ਅਸੀਂ ਇੱਕ ਐਗਜ਼ੀਬਿਸ਼ਨ ਇਦਾਂ ਹੀ ਲਗਾਈਏ ਜਿੱਥੇ ਇੱਕ ਵਾਰੀ ਇਹ 'ਚ ਬਹੁਤ ਸਾਰੇ ਕਸਟਮਰ ਆਉਣ, ਤੇ ਇਹ ਸਭ ਤੋਂ ਵੱਡਾ ਆਪਣੇ ਲਈ ਬੈਨੀਫਿਟ।
ਅੱਜ ਅਸੀਂ ਕੱਲ ਵੀ
ਅਸੀਂ ਸਪੈਸ਼ਲੀ ਥੈਂਕਫੁਲ L R G M A ਦੇ ਤੇ ਉੱਪਰ ਵਾਲੇ ਦਾ ਥੈਂਕਫੁਲ ਆ।
ਤੇ ਇੱਕ ਤੁਸੀਂ ਕਿਹਾ ਵੀ ਯੰਗਸਟਰ ਦੀ ਅਸੀਂ ਅਹ, ਮਤਲਬ ਉਹਨਾਂ ਨੂੰ ਟਾਰਗੇਟ ਕਰਦੇ ਹਾਂ, ਯੰਗਸਟਰ ਦੇ ਲਈ ਖਾਸ ਤਿਆਰ ਕਰ, ਉਹਨਾਂ ਨਬਜ਼ ਕਿਵੇਂ ਪਕੜਦੇ ਹੋ ਵੀ ਜਿਹੜੀ ਚੀਜ਼ ਤਿਆਰ ਕਰਤੀ ਉਹ ਪਸੰਦ ਆਈ ਜਾਣੀ ਹੈ?
ਉਹ ਇਹਦਾ ਕਾਰਨ ਇਹ ਹੁੰਦਾ ਜੀ, ਉਹ ਅੱਜ ਕੱਲ ਕੀ ਹੈ, ਸਟਰੀਟ ਜਿਹੜਾ ਅੱਜ ਕੱਲ ਚੱਲ ਰਿਹਾ ਨਾ ਡਾਊਨ ਸ਼ੋਲਡਰ, ਉਹਨੂੰ ਦੇਖਿਆ ਜਾਂਦਾ। ਸਾਡੇ ਬੱਚੇ ਵੀ ਉਸ ਤਰ੍ਹਾਂ ਹੀ ਪਾਉਂਦੇ ਆ। ਅੱਜ ਕੱਲ ਲੂਜ਼ਰ ਫਿਟ ਚੱਲ ਰਹੇ ਆ, ਇਸ ਲਈ ਸਾਨੂੰ ਉਹਨੂੰ ਦੇਖ ਕੇ ਹੀ ਆਪਾਂ ਬਣਾਉਂਦੇ ਹਾਂ ਸਭ ਆਈਟਮਾਂ।
ਇਹ ਫਿਟਿੰਗ 'ਚ ਨਹੀਂ ਹੁੰਦੇ?
ਫਿਟਿੰਗ ਨਹੀਂ ਹੈ, ਲੂਜ਼ ਵਿੱਚ ਹੀ ਚੱਲਦਾ ਅੱਜ ਕੱਲ ਸਾਰਾ।
ਮਤਲਬ ਖਾਣ ਪੀਣ ਨੂੰ ਹੈ, ਮਤਲਬ ਜਿਹੜੇ ਖਾਂਦੇ ਪੀਂਦੇ ਨੇ।
ਸਾਰਾ ਦੇ ਵਿੱਚ ਸਾਰਾ ਚੱਲ ਜਾਂਦਾ ਜੀ।
ਕਿਸੇ ਨੂੰ ਉਹ ਨਾ ਹੋਵੇ ਮੇਰਾ ਯਾਰ ਪੇਟ ਬਾਹਰ ਹੈ ਜਾਂ ਕੁਛ ਇਸ ਤਰ੍ਹਾਂ ਦੀ।
ਉਹ ਅੱਜ ਕੱਲ
ਜਿੰਨਾ ਜਿੰਨਾ ਦੇਖੋ ਜੋਮੈਟੋ ਚੱਲੇਗਾ, ਉਹਨਾਂ ਉਹਨਾਂ ਲੂਜ਼ਰ ਫਿਟ ਚੱਲੇਗਾ। ਜੋਮੈਟੋ ਵੀ ਚੱਲਣ ਜ਼ਿਆਦਾ ਚੱਲਣ ਲੱਗ ਗਿਆ ਨਾ ਜੀ, ਉਹਦੇ ਨਾਲ ਨਾਲ ਫਿਰ ਨਾ ਲੂਜ਼ਰ ਫਿਟ ਵੀ ਚੱਲਣ ਲੱਗ ਗਿਆ, ਲੂਜ਼ਰ ਪੈਂਟਸ ਚੱਲਣ ਲੱਗ ਗਿਆ, ਲੂਜ਼ਰ ਟਰਾਊਜ਼ਰ ਚੱਲਣ ਲੱਗ ਗਏ, ਲੂਜ਼ਰ ਟਰਾਊਜ਼ਰ ਚੱਲ ਗਿਆ।
ਅੱਛਾ, ਇਹ ਵੀ ਹੁਣ ਲੂਜ਼ਰ ਹੈ।
ਹਾਂਜੀ ਹਾਂਜੀ।
ਸੋ ਅ, ਨਾਲ ਦੀ ਨਾਲ ਜਿਹੜੇ ਇੱਥੇ ਪਰਚੇਜ਼ ਕਰਨ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਰੂਬਰੂ ਹੋਵਾਂਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਸਰ ਨਮਸਕਾਰ ਜੀ।
ਕਰੀਏ ਸਾਡੇ।
ਸਰ, ਕੀ ਨਾਮ ਹੈ ਸਰ?
नमस्ते। गौरव।
गौरव जी, पहुंचे हो तुसी?
तो पंजाबी नहीं आती ना, हिंदी बोलिए।
आ, मैं हिंदी में बात करूंगा। आप पहुंचे हो स्टॉल में, क्या खासियत आपको लगी और क्या चीज़ें हैं जो इनकी पसंद आई आपको?
जी जी। इस बार तो बहुत अपडेटेड है।
हम्म
हम दूसरी जगह भी गए थे, यहाँ भी गए थे, दोनों जगह अच्छा रश है, बहुत अच्छा, और पहले से बहुत ज़्यादा तैयारी किए हुए हैं। जैसे समर अभी स्टार्ट हो रहा है हमारे एरिया में, उस हिसाब से बहुत एक्स्ट्रा सैंपल रेडी है।
तो कमर तो पहले से ही कसनी पड़ती है।
हाँ, वो ज़रूरी है। और सबसे बड़ा बेनिफिट क्या है, जैसे हम यहाँ आते हैं तो हमारा तीन दिन में काम नहीं होता है, यहाँ आप आठ घंटे में काम करके जा सकते हो, टाइम बच रहा है, सबके प्रोडक्ट आप एक साथ देख रहे हो, रेट कंपैरिजन हो रहा है, कस्टमर पॉइंट ऑफ व्यू से बहुत अच्छा है।
हाँ। हम्म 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 हम्म
मैन्युफैक्चरर पॉइंट ऑफ व्यू से मैं नहीं बता सकता कितना अच्छा है क्या, पर कस्टमर पॉइंट ऑफ व्यू से बहुत अच्छा है।
जैसे L R G M A का ये प्लेटफॉर्म है, प्लेटफॉर्म को लेके आप क्या कहना चाहेंगे?
प्लेटफॉर्म मतलब?
जैसे ये प्लेटफॉर्म है, एग्जीबिशन लगी है, सेकंड डे है, इसको लेकर आप क्या कहना चाहेंगे?
हाँ हाँ, हम तो आज ही आए हैं, कल का तो पता नहीं। <laughs> हम एक ही दिन कवर करते हैं।
ਸੋ ਹੋਰ ਵੀ ਠੀਕ ਹੈ, thank thank you ਜੀ। ਸੋ ਹੋਰ ਵੀ ਵਿਜ਼ਟਰਸ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ? ਸਰ, ਕੀ ਨਾਮ ਹੈ ਜੀ?
ਮਨੀਸ਼ ਭਾਟੀਆ।
ਮਨੀਸ਼ ਜੀ, ਇਹ ਕੀ ਖਾਸ ਚੀਜ਼ ਹੈ ਜਿਹੜੀ ਤੁਹਾਨੂੰ ਇੱਥੇ ਆ ਕੇ ਪਸੰਦ ਆਈ?
ਸਰ, ਇੱਕ ਛੱਤ ਥੱਲੇ ਅ, ਸਭ ਲੋਕ ਹੀ, ਸਾਰੇ ਭਰਾ ਮਿਲ ਜਾਂਦੇ ਨੇ ਦੇਖਣ ਨੂੰ, ਸਭ ਨੂੰ ਮੇਲ ਹੋ ਜਾਂਦਾ ਹੈ। ਇਹੀ ਸਭ ਤੋਂ ਸਪੈਸ਼ਲ ਲੱਗਦਾ ਜੀ ਮੈਨੂੰ।
ਹਰ ਸਾਲ ਆਉਂਦੇ ਹੋ?
ਜੀ, ਹਰ ਸਾਲ ਆਉਂਦੇ ਹਾਂ, ਦੋਨੋਂ ਸੀਜ਼ਨ।
ਤੇ ਇਹਨਾਂ ਦੇ ਜੇ ਪ੍ਰੋਡਕਟਸ ਦੀ ਗੱਲ ਕੀਤੀ ਜਾਏ?
ਸਰ, ਇਹਦਾ ਭਰਾ ਹੀ ਹੈਗੇ ਆਪਣੇ, ਸਭ ਤੋਂ ਪਹਿਲਾਂ ਘਰ ਹੈ ਆਪਣਾ।
ਫਸਟ ਟਾਈਮ ਮਿਲ ਰਹੇ ਹੋ?
ਨਹੀਂ ਨਹੀਂ, ਮੈਂ ਰੈਗੂਲਰ ਕਰਦਾ।
ਰੈਗੂਲਰ ਇਹਨਾਂ ਨਾਲ ਜੁੜੇ ਹੋਏ ਹੋ?
ਹਾਂਜੀ, ਬਿਲਕੁਲ ਜੁੜਿਆ ਹੋਇਆ ਜੀ, ਬਿਲਕੁਲ।
ਸੋ ਕੁਆਲਿਟੀ ਜਾਂ ਕਿਹੜੀ ਚੀਜ਼ ਇਹਨਾਂ ਦੇ ਗਾਰਮੈਂਟਸ ਦੀ ਤੁਹਾਨੂੰ ਪਸੰਦ ਆਉਂਦੀ ਹੈ?
ਸਰ, ਮੇਨ ਬੇਸਿਕਲੀ ਮਤਲਬ ਪ੍ਰੋਡਕਟ ਹੀ ਹੈ ਜਿਹੜਾ ਅਟਰੈਕਟਿਵ ਹੈ, ਹੋਰਾਂ ਦੇ ਮੁਕਾਬਲੇ ਚੀਜ਼ ਸਪੈਸ਼ਲ ਲੱਗਦੀ ਹੈ, ਫਿਨਿਸ਼ਿੰਗ ਵਾਈਜ਼ ਕਹਿ ਲਓ ਜਾਂ ਜੋ ਇਹ ਚੀਜ਼ਾਂ ਐਕਸੈਸਰੀ ਜੋ ਇਹ ਯੂਜ਼ ਕਰਦੇ ਹੈ, ਉਹ ਹਰ ਆਦਮੀ ਨਹੀਂ ਯੂਜ਼ ਕਰਦਾ, ਉਹਦੇ ਕਰਕੇ ਇਹ ਚੀਜ਼ ਇਹਨਾਂ ਦੀ ਇਹ ਚੀਜ਼ ਸਪੈਸ਼ਲ ਲੱਗਦੀ ਹੈ।
ਇਹ ਐ ਤਾਂ ਨਹੀਂ ਡਾਲਰ ਦੇਖ ਕੇ ਆਏ ਹੋ?
ਨਹੀਂ, ਡਾਲਰ ਦੇਖ ਕੇ ਨਹੀਂ ਆਏ ਜੀ, ਆਪਣਾ ਨੋਟ ਹੀ ਸਭ ਤੋਂ ਸੁਪੀਰੀਅਰ ਹੈ ਜੀ।
ਪੱਕੀ ਗੱਲ ਹੈ।
ਸੋ ਹੋਰ ਵੀ ਜਿਹੜੇ ਸਟਾਲਸ ਨੇ, ਉਹਨਾਂ ਤੱਕ ਤੁਹਾਨੂੰ ਲੈ ਕੇ ਚੱਲਾਂਗੇ। ਜੁੜੇ ਰਹੋ Jan Hetaishi ਦੇ ਨਾਲ।